ਇੱਕ ਚੀਜ਼ ਮੈਂ ਐਸੀ ਦੇਖੀ, ਮਿਲਦੀ ਨਹੀਂ ਉਧਾਰੀ, ਜਿਸ ਦੇ ਪੱਲੇ ਵਿੱਚ ਇਹ ਚੀਜ਼, ਉਹ ਕਰਦਾ ਸਰਦਾਰੀ।
ਅੱਛਾ। ਵਾਹ ਵਾਹ। क्या बात है! ਇੱਕ ਚੀਜ਼ ਮੈਂ ਐਸੀ ਦੇਖੀ, ਮਿਲਦੀ ਨਹੀਂ ਉਧਾਰੀ, ਜਿਹਦੇ ਕੋਲ ਇਹ ਚੀਜ਼ ਉਹ ਕਰਦਾ ਸਰਦਾਰੀ।
ਮਿਲਦੀ, ਹਾਂਜੀ, ਉਹ ਕਰਦਾ ਸਰਦਾਰੀ।
ਬੁਝੋ ਜੀ ਬੁਝਾਰਤ ਤੇ ਵੀਡੀਓ ਕਰੋ ਚਲਦੇ ਚਲਦੇ ਸ਼ੇਅਰ, ਤੇ ਮੈਂ ਬੁਝਾਰਤ ਨੂੰ ਬੁੱਝਣ ਦੀ ਕੋਸ਼ਿਸ਼ ਕਰਦਾ ਹਿੰਟ ਲੈ ਕੇ।
ਹਿੰਟ ਤਾਂ ਇਹਦੇ ਵਿੱਚ ਹੈ ਹੀ ਨਹੀਂ ਕੋਈ ਜੀ।
ਹੈਂ, ਇਹ ਕਿਵੇਂ ਹੋ ਸਕਦਾ ਹਿੰਟ ਨਾ ਹੋਵੇ?
ਨਾ ਸਰ, ਹੈ ਹੀ ਨਹੀਂ ਇਹਦੇ ਵਿੱਚ ਹਿੰਟ।
ਉਹ ਬਿਨਾਂ ਹਿੰਟ ਤੋਂ ਤਾਂ ਗੱਡੀ ਨਹੀਂ ਸਾਡੇ ਅੱਗੇ ਵੱਧਦੀ, ਸਾਡੀ ਗੱਡੀ ਖੜ ਜਾਂਦੀ ਹੈ।
ਲਓ ਚਲੋ ਤੁਹਾਨੂੰ ਹਿੰਟ।
ਜਿਵੇਂ ਟ੍ਰੇਨ ਅੱਗੇ ਜਾਂਦੀ ਹੈ ਨਾ ਤੇ ਹਰੀ ਝੰਡੀ ਦਿਖਾਣੀ ਪੈਂਦੀ ਹੈ, ਉਸ ਤਰ੍ਹਾਂ ਸਾਡੀ ਜਿਹੜੀ ਟ੍ਰੇਨ ਹੈ ਉਹ ਹਿੰਟ ਦੇ ਨਾਲ ਅੱਗੇ ਵੱਧਦੀ ਹੈ। ਇੱਕ ਚੀਜ਼ ਮੈਂ ਐਸੀ ਦੇਖੀ, ਮਿਲਦੀ ਨਹੀਂ ਉਧਾਰੀ, ਮਤਲਬ ਉਧਾਰ ਨਹੀਂ ਮਿਲਦੀ, ਠੀਕ, ਉਹਨੂੰ ਖਰੀਦਣਾ ਹੀ ਪੈਂਦਾ ਹੈ ਨਾ?
ਹਾਂ, ਹਾਂਜੀ ਹਾਂਜੀ।
ਤੇ ਜਿਹਦੇ ਪੱਲੇ ਇਹ ਚੀਜ਼ ਉਹ ਕਰਦਾ ਸਰਦਾਰੀ। ਔਰ
ਨਹੀਂ ਨਹੀਂ ਸਰ, ਤੁਸੀਂ ਤਾਂ ਬੁਝਾਰਤ ਹੀ ਗਲਤ ਕਰ ਗਏ।
ਆਪ ਹੀ ਤਾਂ ਕਿਹਾ ਇੱਕ ਚੀਜ਼ ਮੈਂ ਐਸੀ ਦੇਖੀ ਮਿਲਦੀ ਨਹੀਂ,
ਇੱਕ ਚੀਜ਼ ਮੈਂ ਐਸੀ ਵੇਖੀ, ਮਿਲਦੀ ਨਹੀਂ ਉਧਾਰੀ, ਜਿਸ ਦੇ ਪੱਲੇ ਵਿੱਚ ਇਹ ਚੀਜ਼, ਉਹ ਕਰਦਾ ਸਰਦਾਰੀ।
ਉਧਾਰੀ ਨਹੀਂ ਮਿਲਦੀ, ਮਤਲਬ ਖਰੀਦਣੀ ਪੈਂਦੀ ਹੈ ਉਧਾਰ। ਜਿਹਦੇ ਪੱਲੇ ਇਹ ਚੀਜ਼ ਉਹ ਕਰਦਾ ਸਰਦਾਰੀ। ਅਗਰ ਉਹਦੇ ਕੋਲ ਪੈਸਾ
ਨਾ ਨਾ ਸਰ, ਲਓ ਤੁਹਾਡੇ ਕੋਲੇ ਪੈਸਾ ਤਾਂ ਤੁਸੀਂ ਸਰਦਾਰੀ ਕਰਦੇ ਹੋ।
ਹੋ ਲੈ, ਪੈਸੇ ਨਾਲ ਤਾਂ ਸਰਦਾਰੀ ਅੱਜਕੱਲ੍ਹ ਜਿਹਦੇ ਕੋਲ ਪੈਸਾ ਅਗਲਾ ਕਹਿੰਦਾ ਵਾਹ।
ਚਲੋ ਤੁਸੀਂ ਕਮੈਂਟਾਂ 'ਚ ਦੱਸੋ, ਜਿਹਦੇ ਕੋਲੇ ਪੈਸਾ ਨਹੀਂ ਹੈਗਾ ਉਹ ਸਰਦਾਰੀ ਨਹੀਂ ਕਰਦਾ?
ਨਹੀਂ, ਪੈਸੇ ਨਾਲ ਹੀ ਅਗਲੇ ਕਹਿੰਦਾ ਹਾਂ ਬਈ ਬਾਈ ਵੱਡਾ ਪੈਸੇ ਵਾਲਾ ਬੜਾ ਸਰਦਾਰ ਬੰਦਾ।
ਓਹੋ ਨਾ ਸਰ, ਇਹ ਨਹੀਂ ਹੈਗੀ।
ਫੇਰ ਕੀ ਹੋ ਸਕਦਾ ਦੱਸੋ, ਫਿਰ ਹਿੰਟ ਦਿਓ।
ਹਿੰਟ ਕਿਵੇਂ ਸਰ? ਉਹ ਤੁਸੀਂ ਬਚਪਨ ਤੋਂ ਕਰਦੇ ਆ ਰਹੇ ਹੋ।
ਬਚਪਨ ਤੋਂ ਮੈਂ ਇਹੋ ਜਿਹਾ ਕੀ ਕੰਮ ਕਰਦਾ ਆ ਰਿਹਾ?
ਲਓ ਹੁਣ ਤਾਂ ਤੁਹਾਨੂੰ ਵੀ ਪਤਾ ਵੀ ਬਚਪਨ ਤੋਂ ਤੁਸੀਂ ਕੀ ਕੀਤਾ।
ਬਚਪਨ ਤੋਂ ਮੈਂ ਇਲਤਾਂ ਹੀ ਕੀਤੀਆਂ ਨੇ, ਸ਼ਰਾਰਤਾਂ ਹੀ ਕੀਤੀਆਂ।
ਹੁਣ ਇਹ ਨਾ ਕਿਹੋ ਮੈਂ ਕੁੱਟ ਖਾਧੀ ਆ।
ਨਹੀਂ, ਕੁੱਟ ਤਾਂ ਮੈਂ ਖਾਧੀ ਨਹੀਂ ਜਮੀ, ਮੈਂ ਸ਼ਰਾਰਤ
ਸਰ ਉਹ ਤਾਂ ਨਹੀਂ ਹੋ ਸਕਦਾ ਤੁਸੀਂ ਕੁੱਟ ਨਾ ਖਾਧੀ ਹੋਵੇ।
ਬਿਲਕੁਲ ਵੀ ਨਹੀਂ ਖਾਧੀ ਮੈਡਮ, ਮੈਂ ਸ਼ਰਾਰਤੀ ਬੱਚਾ ਹੀ ਨਹੀਂ ਸੀਗਾ, ਬਹੁਤ ਜ਼ਿਆਦਾ ਸੋਫਿਸਟੀਕੇਟਡ ਮੁੰਡਾ ਸੀਗਾ।
ਓਹੋ, ਇਹ ਬਾਹਲੇ ਸਿਆਣੇ ਸੀਗੇ ਨਾ। ਅੱਛਾ, ਪਤਾ ਤਾਂ ਪਤਾ ਕਰਾਂਗੇ ਤੁਹਾਡੇ ਘਰੋਂ।
ਹੁਣ ਇਹ ਨਾ ਕਹਿ ਦਿਓ ਸਪੈਸਟੀਕੇਟਡ ਦੀ ਸਪੈਲਿੰਗ ਸੁਣਾ ਦਿਓ।
ਚਲੋ ਅਸੀਂ ਘਰੋਂ ਪਤਾ ਕਰਾਂਗੇ।
ਹਾਂਜੀ, ਤੇ ਬਚਪਨ ਤੋਂ ਕਰਦਾ ਆ ਰਿਹਾ ਮੈਂ ਉਹ ਕੰਮ ਹੈ।
ਹਾਂਜੀ
ਮੈਨੂੰ ਇਹ ਲੱਗਦਾ ਇਹਦਾ ਜਵਾਬ ਹੈ ਪੜ੍ਹਾਈ, ਕਿਉਂਕਿ ਪੜ੍ਹਾਈ ਮੈਂ ਬਚਪਨ ਤੋਂ ਕਰਦਾ ਆ ਰਿਹਾ, ਹੁਣ ਵੀ ਕਰ ਰਿਹਾ ਤਾਂ ਅੱਗੇ ਵੀ ਕਰਦਾ ਰਹਾਂਗਾ, ਹੈ ਨਾ?
ਹਾਂਜੀ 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 ਸਰ।
ਤੇ ਜਿਹਦੇ ਕੋਲ ਪੜ੍ਹਾਈ ਹੈ, ਗਿਆਨ ਹੈ, ਇਹਦਾ ਜਵਾਬ ਹੈ ਗਿਆਨ।
ਹਾਂਜੀ ਹਾਂਜੀ
ਜਿਹਦੇ ਕੋਲ ਗਿਆਨ ਹੈ ਉਹ ਸਰਦਾਰੀ ਕਰ ਰਿਹਾ।
ਹਾਂਜੀ।
ਲੇਕਿਨ ਕਈ ਇਹੋ ਜਿਹੇ ਵੀ ਹੈਗੇ ਜਿਹਨਾਂ ਕੋਲ ਗਿਆਨ ਤਾਂ ਬਹੁਤ ਹੈ, ਨੌਕਰੀਆਂ ਨਹੀਂ ਮਿਲ ਰਹੀਆਂ।
ਚਲੋ ਕੋਈ ਨਹੀਂ ਸਰ, ਅਸੀਂ ਭਗਵੰਤ ਮਾਨ ਨਾਲ ਗੱਲ ਕਰਦੇ ਹਾਂ।
ਹਾਂ ਮਾਨ ਸਾਹਿਬ ਕਰੋ ਕਿਰਪਾ, ਦੇਖ ਲਓ ਇੰਨਾ ਪੜ੍ਹ ਲਿਖ ਕੇ।
ਹਾਂਜੀ, ਇਹਨਾਂ ਨੂੰ ਨੌਕਰੀ ਦੇ ਦਿਓ।
ਨਹੀਂ ਮੈਨੂੰ ਨਹੀਂ, ਜਿਹੜੇ ਬੇਰੋਜ਼ਗਾਰ ਫਿਰਦੇ ਨੇ ਪੜ੍ਹ ਲਿਖ ਕੇ, ਉਹਨਾਂ ਨੂੰ ਨੌਕਰੀ ਦੇ ਦਿਓ, ਬੇਨਤੀ ਹੈ। ਚਲੋ ਅਗਲੀ ਬੁਝਾਰਤ।
ਹਾਂਜੀ ਜ਼ਰੂਰ। ਚਲੋ, ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ।
ਅੱਛਾ ਅੱਛਾ, ਹਰੀ ਡੱਬੀ ਪੀਲਾ ਮਕਾਨ, ਉਹਦੇ ਵਿੱਚ ਬੈਠਾ ਰੁਲਦੂ ਰਾਮ।
ਹਾਂਜੀ ਹਾਂਜੀ, ਰੁਲਦੂ ਰਾਮ।
ਉਹ ਕਿੱਥੇ ਰੁਲਦਾ ਫਿਰਦਾ ਉਹ ਵੀਰੇ, ਕਿੱਥੇ?
ਉਹ ਨਹੀਂ ਸਰ, ਵਿੱਚ ਬੈਠਾ ਉਹ ਤਾਂ।
ਹਾਂ ਤਾਂ ਵਿੱਚ ਬਹਿ ਕੇ ਰੁਲ ਰਿਹਾ ਨਾ ਫਿਰ।
ਹੋਰ ਨਹੀਂ ਨਹੀਂ, ਰੁਲ ਨਹੀਂ ਰਿਹਾ, ਉਹਦਾ ਨਾਮ ਹੀ ਆ ਰੁਲਦੂ।
ਆਪਾਂ ਰੁਲਣ ਨਹੀਂ ਦੇਣਾ, ਆਪਾਂ ਉਹਨੂੰ ਰੁਲਣ ਨਹੀਂ ਦੇਣਾ, ਆਪਾਂ ਉਹਨੂੰ ਚੱਕ ਕੇ ਖਾ ਜਾਣਾ, ਆਪਾਂ ਖਾ ਜਾਂਗੇ
ਕਿਉਂ ਜੇਬ 'ਚ ਪਾ ਲਓਗੇ? ਓਹੋ ਸਰ, ਐ ਕਿਵੇਂ ਖਾ ਲਓਗੇ ਜੋ ਖਾਣ ਵਾਲੀ ਚੀਜ਼ ਹੀ ਨਾ ਹੋਵੇ?
ਕਿਉਂਕਿ ਉਹ ਅੱਛਾ ਹੈ,
ਹਾਂ, ਫਿਰ ਕਿਵੇਂ ਖਾਓਗੇ? ਚਲੋ ਇਹ ਦੱਸੋ।
ਕਮਾਲ ਦੀ ਗੱਲ ਹੈ, ਮੈਂ ਕਿਤੇ ਖਾਣ ਪੀਣ ਵਾਲੀ ਚੀਜ਼ ਹੈ।
ਨਾ ਨਾ, ਇਹ ਤਾਂ ਹੈ ਹੀ ਨਹੀਂ।
ਦੁਬਾਰਾ ਦੱਸੋ ਇੱਕ ਵਾਰ ਕੀ ਸੀਗਾ?
ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ।
ਹਰੀ ਡੱਬੀ ਪੀਲਾ ਮਕਾਨ। ਜੇ ਤੁਸੀਂ ਕਹਿੰਦੇ ਚਿੱਟੀ ਡੱਬੀ ਪੀਲਾ ਮਕਾਨ, ਫਿਰ ਮੈਂ ਕਹਿੰਦਾ ਆਂਡਾ।
ਲਓ, ਐਵੇਂ ਕਿਵੇਂ ਹੋ ਜੂ?
ਨਹੀਂ, ਚਿੱਟੀ ਮਤਲਬ ਚਿੱਟੇ ਰੰਗ ਦਾ ਅੰਡਾ ਹੁੰਦਾ, ਉਹਦੇ ਅੰਦਰ ਪੀਲੇ ਪੀਲੇ ਰੰਗ ਦਾ ਉਹ ਜਰ ਨਿਕਲਦਾ ਜੋ ਵੀ ਅੰਡੇ ਦੇ ਵਿੱਚੋਂ, ਹਨਾ, ਤਾਂ ਉਹ ਹੁੰਦਾ।
ਹਾਂਜੀ। ਹਾਂਜੀ।
ਤਾਂ
ਫਿਰ ਰੁਲਦੂ ਰਾਮ ਤਾਂ ਫੇਰ ਵੀ ਨਹੀਂ।
ਰੁਲਦੂ ਰਾਮ ਦਾ ਮਤਲਬ ਐ ਰੁਲਦਾ ਫਿਰਦਾ ਹੈ।
ਹੋਰ ਇਹ ਮੈਂ ਤੁਹਾਨੂੰ ਹਿੰਟ ਦਵਾਂ?
ਹਰੀ ਡੱਬੀ। ਹਾਂ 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 ਹਾਂ।
ਐਨਾ ਤਾਂ ਮੈਨੂੰ ਪਤਾ ਤੁਹਾਡਾ ਦਿਮਾਗ ਕੰਮ ਨਹੀਂ ਕਰੂਗਾ। ਚਲੋ ਆਪਾਂ ਹਿੰਟ ਦਿੰਦੇ ਆ। ਫਲਾਂ 'ਚ ਆ ਜਾਂਦਾ ਸਰ, ਇਹ ਫਲਾਂ 'ਚ।
ਫਲਾਂ 'ਚ ਤਾਂ ਖਾਣ ਪੀਣ ਦੀ ਚੀਜ਼ ਹੀ ਹੈ, ਮੈਂ ਪਹਿਲਾਂ ਹੀ ਕਿਹਾ ਸੀ ਖਾ ਲਾਂਗੇ।
ਹਾਂਜੀ। ਐ ਕਿਵੇਂ ਖਾ ਲੋਗੇ? ਅੱਜ ਕੱਲ ਮਹਿੰਗਾ ਬਹੁਤ ਹੈ ਉਹ।
ਹੈਂ, ਬਾਹਲਾ ਹੀ ਮਹਿੰਗਾ
ਹਾਂ, ਐਵੇਂ ਨਹੀਂ ਮਿਲਦਾ। ਨਾਲੇ ਅੱਜ ਕੱਲ ਤਾਂ ਉਹ ਕੁੜੀਆਂ ਸਕਿਨ ਤੇ ਵੀ ਲਾ ਸਕਦੀਆਂ ਨੇ ਉਹਨੂੰ, ਬਹੁਤ ਯੂਜ਼ ਹੁੰਦਾ ਉਹ ਸਕਿਨ ਤੇ।
ਹੈ।
ਹਾਂਜੀ,
ਕਮਾਲ ਦੀ ਗੱਲ ਹੈ, ਸਕਿਨ ਤੇ ਵੀ ਲਾਇਆ ਜਾ ਸਕਦਾ।
ਜੇ ਤੁਹਾਨੂੰ ਪਤਾ ਤਾਂ ਕਮੈਂਟ ਕਰਿਓ।
ਹਰੀ ਡੱਬੀ, ਹਰੀ ਡੱਬੀ ਮਤਲਬ ਹਰੇ ਰੰਗ ਦਾ ਹੈ ਔਰ ਉਹਦੇ ਅੰਦਰ ਜਿਹੜੀ ਚੀਜ਼ ਹੈ ਉਹ ਪੀਲੀ ਪੀਲੀ ਹੈ।
ਹਾਂਜੀ।
ਇਹਦਾ ਜਵਾਬ ਕਿਤੇ ਸੰਤਰਾ ਤਾਂ ਨਹੀਂ?
ਨਾ ਨਾ, ਸੰਤਰਾ ਸੰਤਰਾ ਪੀਲਾ ਕਿੱਥੋਂ ਹੋ ਗਿਆ?
ਸੰਤਰਾ ਮਤਲਬ ਅੰਦਰੋਂ ਪੀਲਾ ਪੀਲਾ ਨੂੰ ਸੰਤਰੇ ਰੰਗ ਦਾ, ਤੇ ਜੋ ਵੀ ਹੈ, ਹੈ ਤਾਂ ਪੀਲੇ ਦਾ ਭਾਈ।
ਲੈ, ਸੰਤਰੀ ਹੁੰਦਾ ਉਹ ਬਾਹਰੋਂ ਤਾਂ। ਲਓ, ਇਹ ਸੁਣੋ ਧਿਆਨ ਨਾਲ, ਹਰੀ ਡੱਬੀ, ਪੀਲਾ ਮਕਾਨ,
ਹਰੀ ਡੱਬੀ ਮਤਲਬ ਬਾਹਰੋਂ ਹਰੇ ਰੰਗ ਦਾ, ਅੰਦਰੋਂ ਪੀਲੇ ਰੰਗ ਦਾ ਹੈ।
ਹਾਂ, ਵਿੱਚ ਬੈਠਾ ਰੁਲਦੂ ਰਾਮ।
ਹਰੀ ਡੱਬੀ ਅਗਰ ਦੇਖੋ ਹਰੇ ਰੰਗ ਦਾ ਹੁੰਦਾ ਔਰ ਲਾਲ ਰੰਗ ਦਾ ਮਕਾਨ ਹੁੰਦਾ, ਫਿਰ ਤਾਂ ਮੈਂ ਕਹਿੰਦਾ ਤਰਬੂਜ।
ਨਾ ਨਾ, ਤਰਬੂਜ ਨਹੀਂ ਹੈਗਾ।
ਤਰਬੂਜ ਅੰਦਰੋਂ ਬਾਹਰੋਂ ਹਰਾ ਹੁੰਦਾ, ਅੰਦਰੋਂ ਲਾਲ ਹੁੰਦਾ ਹੈ ਨਾ।
ਹਾਂ, ਇਹ ਮੈਂ ਮੰਨ ਸਕਦੀ ਹਾਂ,
ਅੱਛਾ, ਇਹ ਮੰਨ ਸਕਦੀ ਹੈ, ਉਹ ਨਹੀਂ ਮੰਨ ਸਕਦੀ।
ਪਰ ਆਨਸਰ ਦਵੋ ਨਾ ਇਹਦਾ।
ਹਰੀ ਡੱਬੀ ਮਤਲਬ ਹਰੇ ਰੰਗ ਦਾ ਹੈ, ਇਹ ਤਾਂ ਗੱਲ ਕਨਫਰਮ ਹੈ ਕਿ ਹਰੇ ਰੰਗ ਦਾ ਹੈ।
ਹਾਂ,
ਹਰੇ ਰੰਗ ਦੇ ਕਿਹੜੇ ਕਿਹੜੇ ਫਲ ਨੇ ਭਾਈ, ਕਮੈਂਟ ਕਰਕੇ ਦੱਸੋ। ਹਰੇ ਰੰਗ ਦਾ ਕਿਹੜਾ ਕਿਹੜਾ ਫਲ ਹੈ ਜਿਹੜਾ ਮੈਂ ਖਾਧਾ ਫਲ? ਉਹ
ਖਾਦਾ ਹੋਊਗਾ ਜ਼ਰੂਰ, ਬਾਕੀ ਤੁਹਾਡੇ ਘਰੋਂ ਪਤਾ ਕਰਨਾ ਪਊ।
ਚੋਪਣ ਵਾਲਾ ਹੈ,
ਆਏ ਨਹੀਂ ਹੈਗਾ ਇਹ ਉਹ ਫਾੜੀਆਂ ਕਰਕੇ ਖਾਣ ਵਾਲਾ।
ਫਾੜੀਆਂ ਕਰਕੇ ਖਾਣ ਵਾਲਾ।
ਹਾਂ, ਸੇਬ ਤਾਂ ਲਾਲ ਹੁੰਦਾ।
ਸੇਬ ਤਾਂ ਹੈ ਨਹੀਂ, ਉਹ ਤਾਂ ਮੈਂ ਕਹਿ ਰਿਹਾ ਸੇਬ ਤਾਂ ਲਾਲ ਹੁੰਦਾ, ਸੇਬ ਵੀ ਨਹੀਂ ਹੈਗਾ। ਹੋਰ ਕਿਹੜਾ ਹੈ ਜਿਹਦੇ ਅਸੀਂ ਫਾੜੀਆਂ ਕਰਦੇ ਹਰੇ ਰੰਗ ਦਾ? ਪਪੀਤਾ।
ਹਾਂਜੀ,
ਪਪੀਤਾ ਪੀਲੇ ਰੰਗ ਦਾ ਨਹੀਂ ਹੁੰਦਾ।
ਫਿਰ ਸਾਰੇ ਇਹਦੇ ਵਿੱਚ ਬੁਝਾਰਤੀ ਆ ਮੈਂ, ਹਰੀ ਡੱਬੀ ਪੀਲਾ ਰੰਗ, ਉਸ ਵਿੱਚ ਬੈਠਾ ਰੁਲਦੂ ਰਾਮ।
ਉਹ ਤਾਂ ਠੀਕ ਹੈ, ਲੇਕਿਨ ਪਪੀਤਾ ਪੀਲੇ ਰੰਗ ਦਾ ਨਹੀਂ ਹੁੰਦਾ।
ਸਰ ਨੀਚੋਂ ਹਰਾ ਨਹੀਂ ਹੁੰਦਾ?
ਕਿੱਥੋਂ ਹਰਾ ਹੁੰਦਾ? ਤੇ ਰੁਲਦੂ ਰਾਮ ਕਿਹੜਾ ਹੋ ਗਿਆ ਇਹਦੇ ਵਿੱਚ?
ਹੁੰਦਾ ਸਰ, ਤੁਹਾਨੂੰ ਪਤਾ ਉਹਦੇ ਵਿੱਚ ਜਿਹੜੇ ਬੀ ਹੁੰਦੇ ਨੇ।
ਅੱਛਾ, ਉਹਨੂੰ ਰੁਲਦੂ ਰਾਮ ਹੈ।
ਹੋਰ।
ਲਓ ਬਾਈ, ਇੱਕ ਕਮੈਂਟ ਕਰਕੇ ਦੱਸੋ, ਪਪੀਤਾ ਹਰਾ ਹੁੰਦਾ ਜਾਂ ਪੀਲਾ ਹੁੰਦਾ? ਮੇਰੇ ਹਿਸਾਬ ਨਾਲ ਪਪੀਤਾ ਪੀਲੇ ਰੰਗ ਦਾ ਹੁੰਦਾ, ਠੀਕ ਹੈ, ਲੇਕਿਨ ਕਿਤੇ ਕਿਤੇ ਹਰਾ ਵੀ ਹੁੰਦਾ। ਲੇਕਿਨ ਜਿਹੜਾ ਪੀਲਾ ਪੀਲਾ ਹੁੰਦਾ ਉਹ ਆਪਾਂ ਖਾਂਦੇ ਹੋ ਨਾ, ਅੰਦਰ ਜਦ ਛਿੱਲਦੇ ਉਹ ਵੀ ਪੀਲਾ ਪੀਲਾ ਹੁੰਦਾ।
ਹਾਂਜੀ,
ਤੇ ਉਹਨਾਂ ਰੁਲਦੂ ਰਾਮ ਕਿਹਾ ਗਿਆ।
ਤੇ ਉਹਦੇ ਵਿੱਚ ਜਿਹੜੇ ਬੀ ਹੁੰਦੇ ਨੇ। ਹਾਂ,
ਤਾਂ ਬੱਚੇ ਵੀ ਕਿਹਾ ਜਾ ਸਕਦਾ ਸੀਗਾ ਪਪੀਤੇ ਦੇ ਬੱਚੇ ਨਿੱਕੇ ਨਿੱਕੇ ਨੇ ਨਾ, ਫਿਰ ਬੱਚੇ ਨਿੱਕੇ ਨਿੱਕੇ ਹੁੰਦੇ ਨੇ।
ਐ ਬੱਚੇ ਕਿਵੇਂ ਕਹਿ ਦਿੰਦੇ? ਲੈ, ਐਂ ਕੱਲ ਨੂੰ ਤੁਸੀਂ ਹੋਰ ਕਹੋਗੇ, ਮੰਨਣਾ ਹੀ ਪਊ ਸਰ ਤੁਹਾਨੂੰ।
ਚਲੋ ਚਲੋ ਮੰਨ ਲੈਂਦੇ, ਮੰਨ ਲੈਂਦੇ। ਸੋ ਇਸ ਬੁਝਾਰਤ ਦਾ ਜਵਾਬ ਸੀਗਾ ਪਪੀਤਾ।
ਹਾਂਜੀ,
ਵੱਧਦੇ ਹਾਂ ਅਗਲੀ ਬੁਝਾਰਤ ਵੱਲ, ਆਉਣ ਦਿਓ।
ਚਲੋ।
ਤੇ ਆਹ ਮੈਡਮ ਜੀ ਦੀ ਫਸਟ ਵੀਡੀਓ ਹੈ ਜੀ, ਇਹਨਾਂ ਦਾ ਅੰਦਾਜ਼ ਆਪ ਜੀ ਨੂੰ ਕਿੱਦਾਂ ਲੱਗ ਰਿਹਾ ਇਹ ਵੀ ਕਮੈਂਟ ਕਰਕੇ ਦੱਸਿਓ, ਤੇ ਇਹਨਾਂ ਦਾ ਹੌਸਲਾ ਵਧਾਉਣ ਲਈ ਲਾਈਕ ਤੇ ਸ਼ੇਅਰ ਵੀ ਕਰ ਦਿਓ।
ਹਾਂਜੀ, ਜ਼ਰੂਰ।
ਆਉਣ ਦਿਓ ਅਗਲੀ ਬੁਝਾਰਤ।
ਹੇਠਾਂ ਕਾਂਠ ਉੱਪਰ ਕਾਂਠ, ਵਿੱਚ ਬੈਠਾ ਜਗਨਨਾਥ।
ਹੇਠਾਂ ਕਾਠ ਉੱਤੇ ਕਾਠ, ਵਿੱਚ ਬੈਠਾ ਜਗਨਨਾਥ।
ਉੱਪਰ ਕਾਂਠ, ਵਿੱਚ ਬੈਠਾ ਜਗਨਨਾਥ।
ਵਾਹ ਜੀ ਵਾਹ ਵਾਹ, ਪਰਮਾਤਮਾ ਇਸ ਸੰਸਾਰ ਦੇ ਵਿੱਚ ਬੈਠਾ।
ਸੰਸਾਰ ਵੱਲ ਨਹੀਂ ਹੈਗਾ ਸਰ।
ਤੁਸੀਂ ਤਾਂ ਕਿਹਾ ਜਗਨਨਾਥ।
ਜੇ ਇਹ ਤਾਂ ਕਹਾਣੀ ਦਾ ਨਾਮ ਆ ਨਾ, ਬੁਝਾਰਤ ਆ ਫਿਰ।
ਹੇਠਾਂ ਕਾਠ ਉੱਤੇ ਕਾਠ, ਵੇ ਹੇਠਾਂ ਵਿੱਚ ਬੈਠਾ ਜਗਨਨਾਥ।
ਹਾਂ, ਹਾਂਜੀ, ਜਗਨਨਾਥ।
ਉਲਝਣ ਵਾਲੀ ਕਹਾਣੀ ਹੈ, ਗੜਬੜ ਹੈ।
ਉਲਝਾਣ ਵਾਲੀ ਵੀ ਨਹੀਂ ਸਰ।
ਦਇਆ ਗੜਬੜ ਹੈ।
ਗੜਬੜ ਨਹੀਂ ਹੈ ਸਰ। ਕੱਲ ਨੂੰ ਤੁਸੀਂ ਕੁਝ ਹੋਰ ਕਹੋਗੇ ਵੀ ਗੜਬੜ ਆ।
ਹਾਂ।
ਦੱਸੋ, ਉਹ ਤੁਹਾਡੇ ਕੋਲੇ ਆ ਬੰਦਾ, ਉਹਦੇ ਨਾਲ ਬੋਲਦਾ ਵੀ ਆ। ਹੁਣ ਤਾਂ ਐਡਾ ਹਿੰਟ ਦੇਤਾ।
ਮੈਂ ਬੰਦਾ ਬੋਲਦਾ ਉਹਦੇ ਨਾਲ?
ਹੋਰ ਮੂੰਹ ਨਾਲ ਬੋਲਦੇ ਹੋ?
ਮੂੰਹ ਹਾਂ, ਮੂੰਹ, ਹੋਰ ਕਿਹਦੇ ਨਾਲ ਬੋਲਦਾ? ਇੱਕ ਮਿੰਟ, ਬੰਦਾ ਮੂੰਹ ਨਾਲ ਹੀ ਬੋਲਦਾ, ਹੋਰ ਕਿੱਥੋਂ ਬੋਲਦਾ?
ਲਓ ਨਹੀਂ, ਇੱਕ ਮਿੰਟ, ਮੂੰਹ ਨਾਲ ਬੰਦਾ ਫੇਸ ਰਿਐਕਸ਼ਨ ਦੇਊਗਾ, ਬੋਲੂਗਾ ਨਹੀਂ। ਕਮੈਂਟ ਕਰਿਓ ਕਾਹਦੇ ਨਾਲ ਬੋਲਦਾ ਬੰਦਾ।
ਹੇਠਾਂ ਕਾਠ ਵਿੱਚ
ਵਿੱਚ ਕਾਂਠ। ਹੇਠਾਂ ਕਾਂਠ, ਤੁਸੀਂ ਤਾਂ ਮੈਨੂੰ ਵੀ ਬੁਝਾਰਤ ਭੁਲਾਤੀ।
ਓ ਯੇ ਯੇ।
ਹੇਠਾਂ ਕਾਂਠ ਉੱਪਰ ਕਾਂਠ, ਵਿੱਚ ਬੈਠਾ ਜਗਨਨਾਥ।
ਹਾਂ, ਹੇਠਾਂ ਕਾਠ ਉੱਤ ਕਾਠ ਵਿੱਚ ਬੈਠਾ ਜਗਨਨਾਥ। ਇਹਦਾ ਜਵਾਬ ਕਿਤੇ ਬੁੱਲ ਤਾਂ ਨਹੀਂ?
ਨਾ ਲੈ, ਬੁੱਲ ਵਿੱਚ ਬੈਠੇ ਨੇ।
ਜੀਭ ਤਾਂ ਨਹੀਂ?
ਹਾਂ ਹਾਂ, ਚੱਲ ਗਿਆ ਦਿਮਾਗ।
ਹੇਠਾਂ ਕਾਠ ਉੱਤੇ ਕਾਠ ਹੈ, ਦੋ ਬੁੱਲ ਨੇ, ਮਤਲਬ ਮੂੰਹ ਨੇ, ਮੂੰਹ ਤਾਂ ਇੱਕੋ ਹੀ ਹੈ, ਮਤਲਬ ਬੁੱਲ ਨੇ, ਉਹਨਾਂ ਦੇ ਵਿਚਕਾਰ ਜੀਭ ਹੈ, ਤਾਂ ਜੀਭ ਬੋਲ ਰਹੀ ਹੈ।
ਹਾਂ, ਜੀਵ ਹੈ। ਹਾਂਜੀ।
ਪੱਕਾ?
ਹਾਂਜੀ।
ਮੈਂ ਤੁੱਕਾ ਮਾਰਿਆ ਸੀ, ਮੈਂ ਤਾਂ ਇਹ ਨਾ ਬੋਲਣ ਵਾਲੀ ਗੱਲ ਕਰਤੀ ਨਾ, ਤਾਂ ਮੈਂ ਕਿਹਾ ਜੀਭ ਹੋਏਗੀ ਯਾਰ, ਮੂੰਹ ਹੀ ਬੋਲਦਾ ਹੋਰ ਤੱਕ।
ਲਓ, ਫਿਰ ਉਹ ਮੈਨੂੰ ਪਤਾ ਸੀ ਨਾ ਤੁਹਾਡਾ ਦਿਮਾਗ ਨਹੀਂ ਚੱਲਣਾ।
ਉਹ ਤਾਂ ਹੈ ਹੀ। ਦੇਖੋ, ਬੇਇੱਜ਼ਤੀ ਬਹੁਤ ਕਰ ਰਹੀ ਹੈ ਪਹਿਲੀ ਵੀਡੀਓ ਦੇ ਵਿੱਚ। ਦੇਖ ਲਓ ਭਾਈ, ਦੇਖ ਲਓ ਕਿਵੇਂ ਬੇਇੱਜ਼ਤੀ ਕਰ ਰਹੀ ਹੈ।
ਚਲੋ ਕੋਈ ਗੱਲ ਨਹੀਂ, ਹੁਣ ਤੁਹਾਨੂੰ ਇੱਕ ਬੁਝਾਰਤ ਪਾਉਣਾ ਪਿੰਡਾਂ ਤੇ ਆ।
ਹਾਂਜੀ, ਆਖਰੀ ਫੁਰ, ਆਖਰੀ ਬੁਝਾਰਤ, ਆਖਰੀ ਬੁਝਾਰਤ ਆਨ ਆਨ।
ਹਾਂ ਹਾਂ, ਚਲੋ ਆਖਰੀ ਆ, ਮੈਨੂੰ ਪਤਾ ਲੱਗ ਗਿਆ ਤੁਸੀਂ ਥੱਕ ਚੁੱਕੇ ਹੋ।
ਹਾਂ, ਬਹੁਤ ਜ਼ਿਆਦਾ ਥੱਕ ਚੁੱਕਿਆ ਜੀ, ਹੁਣ ਮੈਂ ਚਾਹ ਪੀਣੀ ਹੈ।
ਓਹੋ, ਚਾਹ ਕਹਿ ਦਿੰਦੇ ਆ ਜੀ, ਕੋਈ ਨਹੀਂ ਬਣ ਜੂ,
ਆਪੇ ਬਣਾਣੀ ਹੈ।
ਫੇਰ ਨਹੀਂ ਸਵਾਦ ਬਣਨੀ।
ਚੱਲ ਬੁਝਾਰਤ ਵੱਲ ਆਉਂਦੇ ਹਾਂ।
ਚਲੋ, ਪਿੰਡ ਦੇ ਘਰ ਘਰ ਦਾ ਸ਼ਿੰਗਾਰ, ਚਾਹੇ, ਹਾਂਜੀ, ਚਾਹੇ ਅੰਦਰ ਰੱਖ ਚਾਹੇ ਬਾਹਰ, ਘਰ ਕੋਈ ਨਾ ਇਸ ਤੋਂ ਵਾਂਝਾ, ਕਿਸੇ ਦੇ ਕੋਲੇ ਦੋ ਕਿਸੇ ਦੇ ਕੋਲੇ ਚਾਰ।
ਪਿੰਡ ਦੇ? ਅੱਛਾ ਅੱਛਾ। ਕਿਸੇ ਕੋਲ ਦੋ, ਕਿਸੇ ਕੋਲ ਚਾਰ।
ਦੱਸੋ। ਹਾਂਜੀ, ਹੁਣ ਐਵੇਂ ਨਾ ਕਹਿ ਦਿਓ ਕੱਲ ਮੈਂ ਉਹਦੇ ਭਾਈ ਨੂੰ ਪਾਈ, ਉਹ ਕਹਿੰਦਾ ਮੰਜ ਉਹ ਆ ਗੇਟ ਆ, ਗੇਟ ਨਹੀਂ ਹੈਗਾ ਇਹਦਾ ਆਨਸਰ।
ਹਾਂ, ਕਿਸੇ ਕੋਲ ਦੋ ਗੇਟ ਨੇ, ਕਿਸੇ ਕੋਲ ਚਾਰ ਗੇਟ ਨੇ।
ਲੈ ਐਂ ਤਾਂ ਹੁਣ 12 ਵੀ ਨੇ।
ਫਿਰ
ਤੇ ਮੈਂ ਤੁਹਾਨੂੰ ਇਹੀ ਕਿਹਾ ਵੀ ਘਰ ਪਿੰਡ ਪਿੰਡ ਦੇ ਘਰ ਘਰ ਦਾ ਸ਼ਿੰਗਾਰ ਆ, ਤੇ ਪਿੰਡ ਘਰ ਤੋਂ ਵਾਂਝਾ ਹੈਗਾ, ਜੇ ਨਹੀਂ ਹੈਗਾ ਤਾਂ ਪਿੰਡ ਘਰ ਹੀ ਨਹੀਂ ਹੈਗੇ।
ਹਾਂ, ਅੱਛਾ, ਇਹ ਨਹੀਂ ਹੈ ਤਾਂ ਘਰ ਹੀ ਨਹੀਂ ਹੈਗਾ।
ਹੈਗਾ ਘਰ, ਪਰ ਘਰ ਚੱਲਦਾ ਇਹਦੇ ਨਾਲ ਆ।
ਘਰ ਇਹਦੇ ਨਾਲ ਚੱਲਦਾ ਪੈਸਾ, ਪੈਸਾ ਘਰ ਨਾਲ ਹੀ ਇੱਕ ਮਿੰਟ, ਘਰ ਪੈਸੇ ਨਾਲ ਹੀ ਚੱਲਦਾ, ਪੈਸੇ ਤੋਂ ਬਿਨਾਂ ਘਰ ਚਲਾ ਕੇ ਦਿਖਾ ਦੀ।
ਹਾਂ, ਸੋ ਫਨੀ, सो फनी, कहाँ कहाँ से आ जाते हैं ये लोग,
ਇਸੇ ਹੱਥੇ ਨਹੀਂ, ਪੈਸੇ ਤੋਂ ਬਿਨਾਂ ਘਰ ਚੱਲ ਸਕਦਾ।
कहाँ से हो आप? ਚੱਲ ਨਹੀਂ ਸਕਦਾ, ਪਰ ਇਹ ਹੈ ਹੀ ਨਹੀਂ।
ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਪਿੰਡ ਦੇ ਘਰ ਘਰ ਦਾ ਸਿੰਗਾਰ, ਚਾਹੇ ਰੱਖੋ ਅੰਦਰ ਚਾਹੇ ਰੱਖੋ ਬਾਹਰ, ਅੰਦਰ ਵੀ ਰੱਖਿਆ ਜਾ ਸਕਦਾ, ਬਾਹਰ ਵੀ ਰੱਖਿਆ ਜਾ ਸਕਦਾ।
ਘਰ ਦਾ ਸ਼ਿੰਗਾਰ, ਅੰਦਰ ਚਾਹੇ ਰੱਖੋ ਬਾਹਰ, ਘਰ, ਹਾਂਜੀ, ਘਰ ਕੋਈ ਨਾ ਇਸ ਤੋਂ ਵਾਂਝਾ।
ਕਿਸੇ ਕੋਲ ਹੈ ਦੋ, ਘਰ ਕਿਸੇ ਤੋਂ ਇਸ ਤੋਂ ਵਾਂਝਾ, ਕਿਸੇ ਕੋਲ।
ਹਾਂ, ਕਿਸੇ ਕੋਲੇ ਦੋ ਨੇ ਤੇ ਕਿਸੇ ਕੋਲੇ ਚਾਰ। ਜੇ ਤੁਹਾਨੂੰ ਪਤਾ ਜਵਾਬ,
ਵੈਸੇ ਬੁਝਾਰਤ ਐ ਨਹੀਂ ਸੀ ਗਏ ਕਿ ਕਿਸੇ ਕੋਲ ਹੈ ਦੋ, ਘਰ ਕੋਈ ਨਾ ਕਿਸੇ ਤੋਂ ਵਾਂਝਾ, ਕਿਸੇ ਕੋਲ ਹੈ ਦੋ, ਕਿਸੇ ਕੋਲ ਹੈ ਸਾਂਝਾ।
ਕਿਸੇ ਕੋਲੇ ਦੋ ਕਿਸੇ ਕੋਲੇ ਚਾਰ। ਜੇ ਤੁਹਾਨੂੰ ਇਸ ਦਾ ਜਵਾਬ ਪਤਾ ਹੈ ਤਾਂ ਕਮੈਂਟ ਕਰਿਓ।
ਸਾਂਝਾ, ਸਾਂਝਾ ਵੀ ਹੈ।
ਮੈਨੂੰ ਪਤਾ ਤੁਹਾਨੂੰ ਪਤਾ ਉਹ, ਸਰ ਨੂੰ ਨਹੀਂ ਪਤਾ।
ਇਹਦਾ ਜਵਾਬ ਕਿਤੇ ਚੂਲਾ ਤਾਂ ਨਹੀਂ?
ਨਹੀਂ ਸਰ, ਨਾ ਹੁਣ ਚੁੱਲ੍ਹੇ ਚਾਰ ਹੋ ਗਏ ਘਰਾਂ 'ਚ।
ਹਾਂ, ਦੇਖੋ ਗੈਸ, ਇੱਕ ਮਿੰਟ ਦੱਸਦਾ, ਹਰ ਘਰ ਦੇ ਵਿੱਚ ਗੈਸ ਸਿਲੰਡਰ ਉਹ ਹੁੰਦਾ, ਗੈਸ ਚੂਲਾ।
ਹੋ ਹੋ ਸਰ,
ਇੱਕ ਮਿੰਟ ਸੁਣ ਤਾਂ ਲੈ, ਮੈਨੂੰ ਬੋਲਣ ਵੀ ਦੇ ਯਾਰ, ਬੋਲਣ ਨਹੀਂ ਦਿੰਦੀ ਯਾਰ, ਕਮਾਲ ਹੈ, ਧੱਕਾ ਕੀਤੀ ਜਾ ਰਿਹਾ ਮੇਰੇ ਨਾਲ। ਪਹਿਲੀ ਵੀਡੀਓ 'ਚ ਆਂਦੀ ਛੱਡ ਨੂੰ ਫਿਰਦੀ ਹੈ, ਸਬਰ ਰੱਖੀਦਾ ਹੁੰਦਾ, ਸੀਨੀਅਰ ਦੀ ਰਿਸਪੈਕਟ ਕਰੀਦੀ ਹੁੰਦੀ ਹੈ।
ਓਕੇ ਓਕੇ ਸਰ, ਬੋਲੋ।
ਹਾਂ ਠੀਕ ਹੈ, ਤਾਂ ਮੈਂ ਕੀ ਕਹਿ ਰਿਹਾ, ਦੇਖੋ ਗੈਸ ਚੁੱਲ੍ਹਾ ਹੁੰਦਾ ਨਾ, ਉਹ ਕਿਸੇ ਕੋਲ ਹੁੰਦੇ ਨੇ ਦੋ ਜਿਹੜੇ ਉਹ ਹੁੰਦੇ ਨੇ, ਹਨਾ, ਤੇ ਕਿਸੇ ਕੋਲ ਚਾਰ ਵਾਲੇ ਵੀ ਹੁੰਦੇ ਨੇ, ਤਾਂ ਕਰਕੇ ਕਹਿ ਰਿਹਾ।
ਮੰਨ ਸਕਦੇ ਹਾਂ। ਅੱਛਾ, ਨਹੀਂ ਸਰ, ਇਹ ਨਹੀਂ ਹੈਗਾ ਇਹਦਾ ਆਨਸਰ।
ਹਨਾ? ਸਮਝ ਗਏ ਨਾ? ਅੱਛਾ, ਇਹ ਨਹੀਂ ਹੈਗਾ, ਰੁਕ ਜਾ ਫਿਰ।
ਹਾਂਜੀ।
ਕਿਸੇ ਕੋਲ ਹੈ ਦੋ, ਕਿਸੇ ਕੋਲ ਹੈ ਚਾਰ।
ਕੋਲੇ ਚਾਰ।
ਲੱਤਾਂ ਸਾਰਿਆਂ ਕੋਲ ਦੋ ਹੁੰਦੀ, ਚਾਰ ਲੱਤਾਂ ਕਿਹਦੇ ਹੁੰਦੇ?
ਨਹੀਂ, ਤੁਹਾਡੇ ਕੋਲ ਚਾਰ ਨੇ।
ਉਹ ਮੱਝੇ ਜਾਨਵਰਾਂ ਦੇ ਚਾਰ ਲੱਤਾਂ ਹੁੰਦੀਆਂ ਨਾ।
ਉਹ ਲੈ, ਮੈਂ ਤਾਂ ਜਾਨਵਰਾਂ ਦੇ ਕਿਹਾ ਹੀ ਨਹੀਂ।
ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ?
ਲਓ, ਮੈਂ ਤੁਹਾਨੂੰ ਜੇ ਹਿੰਟ ਹੀ ਦੇਤੀ। ਇਹ ਜੇ ਹਿੰਟ ਤੁਹਾਡੇ ਘਰ 'ਚ ਨਹੀਂ ਪਤਾ ਹੈ ਉਹ।
ਮੇਰੇ ਘਰ 'ਚ ਉਹ ਚੀਜ਼ ਹੈ? ਪਿੰਡਾਂ 'ਚ ਹੁੰਦੀ ਹੈ।
ਪਿੰਡਾਂ 'ਚ ਹੈਗੀ ਆ, ਤੁਹਾਡੇ ਘਰ 'ਚ ਵੀ।
ਸਾਡੇ ਘਰ 'ਚ ਇਹੋ ਜਿਹੀ ਕਿਹੜੀ ਚੀਜ਼ ਜਿਹੜੀ ਮੈਨੂੰ ਨਹੀਂ ਪਤਾ?
ਲਓ ਜੀ, ਇਹਨਾਂ ਨੂੰ ਇਹ ਵੀ ਨਹੀਂ ਪਤਾ।
ਕਿਸੇ ਕੋਲ ਹੈ ਦੋ, ਕਿਸੇ ਕੋਲ ਹੈ ਚਾਰ।
ਕਿਸੇ ਕੋਲੇ ਚਾਰ।
ਮੇਰੇ ਘਰ ਉਹ ਚੀਜ਼ ਹੈ? ਇਸ ਕਮਰੇ 'ਚ ਉਹ ਚੀਜ਼ ਹੈ?
ਲਓ ਸਰ, ਇਸ ਕਮਰੇ 'ਚ ਨਹੀਂ ਹੈਗੀ ਉਹ ਚੀਜ਼।
ਇਸ ਕਮਰੇ 'ਚ ਉਹ ਚੀਜ਼ ਨਹੀਂ ਹੈ?
ਨਹੀਂ ਹੈ ਨਹੀਂ।
ਤੇ ਲੇਕਿਨ ਅੰਦਰ ਹੈ?
ਅੰਦਰ ਹੈਗੀ ਆ।
ਤੁਸੀਂ ਚੈੱਕ ਕਰਕੇ ਆਏ ਹੋ?
ਹਾਂ, ਤੇ ਇਹ ਬਹੁਤ ਜ਼ਿਆਦਾ, ਮਤਲਬ ਅੱਜ ਕੱਲ੍ਹ ਤਾਂ ਉਹਦੀ ਬੁਣਾਈ ਬਹੁਤ ਜ਼ਿਆਦਾ ਉਹ ਹੋ ਚੁੱਕੀ ਆ।
ਮੰਜਾ?
ਉਹ ਹਾਂਜੀ।
ਆਪ ਹੀ ਕਿਹਾ, ਆਪ ਹੀ ਹਿੰਟ ਦਿੱਤਾ, ਬੁਣਾਈ, ਮੰਜਾ। ਇੱਕ ਮਿੰਟ, ਕਿਸੇ ਕੋਲ ਹੈ ਦੋ, ਕਿਸੇ ਕੋਲ ਚਾਰ। ਚਾਰ ਲੱਤਾਂ ਵਾਲਾ ਮੰਜਾ ਸੁਣਿਆ, ਦੋ ਲੱਤਾਂ ਵਾਲਾ ਮੰਜਾ ਕਿਹੜਾ ਹੁੰਦਾ?
ਸਰ, ਕਿਸੇ ਦੇ ਘਰੇ ਹੁਣ ਦੋ ਹੁੰਦੇ ਨੇ, ਕਿਸੇ ਦੇ ਘਰੇ ਚਾਰ ਹੁੰਦੇ ਨੇ, ਇਹ ਤੋਂ ਜਵਾਬ ਲਾ ਲਓ।
ਉਹ ਤਾਂ ਕਿਸੇ ਦੇ ਘਰ ਇੱਕ ਵੀ ਹੋ ਸਕਦਾ, ਕਿਸੇ ਦੇ ਪੰਜ ਵੀ ਹੋ ਸਕਦਾ।
ਸਰ, ਉਹ ਤਾਂ ਹੁਣ ਕਿਸੇ ਦੇ ਘਰੇ 12 ਵੀ ਹੋ ਸਕਦੇ ਨੇ, ਪਰ ਆਨਸਰ ਤਾਂ ਮੰਜਾ ਸੀ ਨਾ।
ਅੱਛਾ, ਗੱਲ ਬਣੀ ਨਹੀਂ ਲੇਕਿਨ ਬਣਾ ਲੈਂਦੇ ਹਾਂ ਆਪਾਂ।
ਹਾਂਜੀ।
ਠੀਕ ਹੈ, ਚਲੋ ਫਿਰ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਰੋਜ਼ਾਨਾ ਨਈ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਇਹਨਾਂ ਦੀ ਇਹ ਪਹਿਲੀ ਵੀਡੀਓ ਹੈ। ਕਮੈਂਟ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਇਹਨਾਂ ਦਾ ਹੌਸਲਾ ਵਧਾ ਦਿਓ। ਜਿਹੜੇ ਕੈਮਰੇ ਦੇ ਪਿੱਛੇ ਖੜੇ ਨੇ, ਉਹਨਾਂ ਨੂੰ ਕਹੂੰਗਾ ਹੱਥ ਥੱਲੇ ਕਰ ਲਓ, ਕੋਈ ਚੱਕਰ ਨਹੀਂ, ਸਾਨੂੰ ਗੱਲ ਕੰਪਲੀਟ ਕਰਨ ਦਿਓ। ਠੀਕ ਹੈ, ਬਾਹਲੀ ਕਾਹਲੀ ਕਰਦੇ ਨੇ ਨਾ, ਹਾਂ, ਨਾਲ ਦੀ ਨਾਲ ਸਟਾਪ।
ਹਾਂਜੀ, ਨਾਲ ਦੀ ਨਾਲ ਸਟਾਪ।
ਅਰੇ ਕੁਝ ਅੰਦਰੋਂ ਗੱਲ ਕੱਢਣੀ ਹੁੰਦੀ ਹੈ, ਕੱਢਣ ਦਿਓ ਨਾ। ਹਾਂ, ਮੈਂ ਤਾਰੀਫਾਂ ਕਰ ਰਿਹਾ, ਹਾਂ, ਮੈਂ ਤਾਰੀਫਾਂ ਕਰ ਰਿਹਾ, ਕਰਨ ਦਿਓ ਸਾਨੂੰ।
ਹੋਰ ਬੰਦੇ ਨੇ ਕਈ ਵਾਰ ਕੁਝ ਬੋਲਣਾ ਹੁੰਦਾ।
ਤਾਂ ਮੈਂ ਕੀ ਕਹਿਣਾ ਚਾਹੁੰਦਾ ਸੀਗਾ ਕਿ ਜੇ ਤੁਹਾਡੇ ਕੋਲ ਵੀ ਕੋਈ ਬੁਝਾਰਤ ਹੈ, ਆਪਣਾ ਨਾਮ ਤੇ ਪਿੰਡ ਦਾ ਨਾਮ ਲਿਖ ਕੇ ਜ਼ਰੂਰ ਭੇਜਿਓ।
ਓਹੋ, ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ।
ਠੀਕ ਹੈ, ਤੇ ਜਿਹੜਾ ਸਭ ਤੋਂ ਪਹਿਲਾਂ ਇਸ ਵੀਡੀਓ ਦੇ ਸਾਰੇ ਹੀ ਬੁਝਾਰਤਾਂ ਦੇ ਸਹੀ ਜਵਾਬ ਦੇਗਾ, ਸਾਰੀ ਬੁਝਾਰਤਾਂ ਦੇ, ਉਹਨਾਂ ਦਾ ਨਾਮ ਆਪਾਂ ਨੈਕਸਟ ਵੀਡੀਓ ਵਿੱਚ ਮੈਂਸ਼ਨ ਕਰਾਂਗੇ।
ਹਾਂ, ਨਾਲੇ ਵੀਡੀਓ ਦੇਖ ਕੇ ਨਾ ਉਹ ਕਰਿਓ।
ਜਿਹੜਾ ਸਭ ਤੋਂ ਪਹਿਲਾਂ ਸਾਰੀ ਬੁਝਾਰਤਾਂ ਸਹੀ ਜਵਾਬ ਦੇਗਾ YouTube ਤੇ ਜਾ ਕੇ, YouTube section ਤੇ ਜਾ ਕੇ, ਠੀਕ ਹੈ ਨਾ?
ਹਾਂਜੀ।
ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਬਾਏ।